ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਆਸਟ੍ਰੇਲੀਆ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਨੇ ਇਸ ਵੇਲੇ ਦੇ ਹੈਡਲਾਈਨਸ ਵੱਲ। ਆਸਟ੍ਰੇਲੀਆ ਵਿੱਚ ਲੋਕਾਂ ਦੀ ਮਿਹਨਤ ਦੀ ਕਮਾਈ ਤੇ ਹੈਕਰਾਂ ਦੀ ਨਜ਼ਰ, 20,000 ਤੋਂ ਵੱਧ ਪੈਨਸ਼ਨ ਫੰਡ ਖਾਤੇ ਹੋਏ ਹੈਕ। ਆਸਟ੍ਰੇਲੀਆਈ ਕ੍ਰਿਕਟਰ ਐਸ਼ਲੇ ਗਾਰਡਨਰ ਨੇ ਕਰਵਾਇਆ ਵਿਆਹ, ਸੋਸ਼ਲ ਮੀਡੀਆ ਤੇ ਪੋਸਟ ਕਰ ਦਿੱਤੀ ਜਾਣਕਾਰੀ। ਆਸਟ੍ਰੇਲੀਆ ਦੀ ਪ੍ਰਸ਼ਾਂਤ ਮਹਾਸਾਗਰ ਵਿੱਚ ਹਾਲਤ ਖਰਾਬ, ਚੀਨ ਕਿਸੇ ਵੀ ਸਮੇਂ ਮਚਾ ਸਕਦਾ ਹੈ ਤਬਾਹੀ। ਬਾਜ਼ਾਰਾਂ ਦੇ ਡਿੱਗਣ ਨਾਲ ਸੁਪਰ ਬੈਲੈਂਸ ਹੋਏ ਪ੍ਰਭਾਵਿਤ, ਮਾਹਿਰਾਂ ਨੇ ਦੱਸੀ ਬਾਜ਼ਾਰ ਡਿੱਗਣ ਦੀ ਅਸਲੀ ਵਜ੍ਹਾ। ਹੈਕਰਾਂ ਨੇ ਆਸਟ੍ਰੇਲੀਆ ਵਿੱਚ ਵੱਡੇ ਪੈਨਸ਼ਨ ਫੰਡਾਂ ਨੂੰ ਨਿਸ਼ਾਨਾ ਬਣਾਇਆ। ਉਹਨਾਂ ਨੇ 20,000 ਤੋਂ ਵੱਧ ਖਾਤੇ ਹੈਕ ਕਰ ਲਏ ਨੇ। ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਮਿਸ਼ੇਲ ਮੈਗਨੀਜ਼ ਨੇ ਕਿਹਾ ਹੈ ਕਿ ਉਹਨਾਂ ਨੂੰ ਦੇਸ਼ ਦੇ 4.2 ਟ੍ਰਿਲੀਅਨ ਆਸਟ੍ਰੇਲੀਅਨ ਡਾਲਰ ਦੇ ਰਿਟਾਇਰਮੈਂਟ ਬਚਤ ਖੇਤਰ ਵਿੱਚ ਖਾਤਿਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਸਾਈਬਰ ਅਪਰਾਧੀਆਂ ਦੀ ਜਾਣਕਾਰੀ ਮਿਲੀ ਸੀ। ਦੇਸ਼ ਦੇ ਸਭ ਤੋਂ ਵੱਡੇ ਫੰਡ ਆਸਟ੍ਰੇਲੀਅਨ ਸੁਪਰ ਨੇ ਇਸ ਦੀ ਪੁਸ਼ਟੀ ਕੀਤੀ ਹੈ। ਇਹ 3.5 ਮਿਲੀਅਨ ਮੈਂਬਰਾਂ ਲਈ 365 ਬਿਲੀਅਨ ਆਸਟ੍ਰੇਲੀਆਈ ਡਾਲਰ ਦਾ ਪ੍ਰਬੰਧਨ ਕਰਦਾ ਹੈ। ਆਸਟ੍ਰੇਲੀਅਨ ਸੁਪਰ ਨੇ ਕਿਹਾ ਕਿ ਖਾਤਿਆਂ ਤੱਕ ਪਹੁੰਚ ਕਰਨ ਅਤੇ ਧੋਖਾਧੜੀ ਕਰਨ ਲਈ 600 ਮੈਂਬਰਾਂ ਦੇ ਪਾਸਵਰਡ ਚੋਰੀ ਕੀਤੇ ਗਏ ਸਨ। ਮੁੱਖ ਮੈਂਬਰ ਅਫਸਰ ਰੋਜ਼ ਕੈਰਲਨ ਨੇ ਕਿਹਾ ਕਿ ਅਸੀਂ ਤੁਰੰਤ ਕਾਰਵਾਈ ਕੀਤੀ ਅਤੇ ਮੈਂਬਰਾਂ ਨੂੰ ਸੂਚਿਤ ਕੀਤਾ। ਸੂਚਨਾ ਦੇ ਅਨੁਸਾਰ 4 ਆਸਟ੍ਰੇਲੀਅਨ ਸੁਪਰ ਮੈਂਬਰਾਂ ਦੇ ਖਾਤਿਆਂ ਵਿੱਚੋਂ ਕੁੱਲ 5 ਲੱਖ ਆਸਟ੍ਰੇਲੀਅਨ ਡਾਲਰ ਕਢਵਾਏ ਗਏ ਅਤੇ ਹੋਰ ਖਾਤਿਆਂ ਵਿੱਚ ਟ੍ਰਾਂਸਫਰ ਕੀਤੇ ਗਏ। ਆਸਟ੍ਰੇਲੀਅਨ ਰਿਟਾਇਰਮੈਂਟ ਟਰਸਟ, ਜੋ ਕਿ 2.4 ਮਿਲੀਅਨ ਮੈਂਬਰਾਂ ਲਈ 300 ਬਿਲੀਅਨ ਆਸਟ੍ਰੇਲੀਆਈ ਡਾਲਰ ਦਾ ਪ੍ਰਬੰਧ ਕਰਨ ਵਾਲਾ ਦੂਜਾ ਸਭ ਤੋਂ ਵੱਡਾ ਫੰਡ ਹੈ, ਉਸਨੇ ਕਿਹਾ ਕਿ ਅਸਾਧਾਰਨ ਲੌਗਇਨ ਗਤੀਵਿਧੀ ਦਾ ਪਤਾ ਲਗਾਇਆ ਗਿਆ ਹੈ। ਪ੍ਰਭਾਵਿਤ ਖਾਤਾ ਲੌਕ ਕਰ ਦਿੱਤਾ ਗਿਆ ਹੈ, ਹਾਲਾਂਕਿ ਕੋਈ ਸ਼ੱਕੀ ਲੈਣ ਦੇਣ ਦੀ ਕਿਰਿਆ ਨਹੀਂ ਹੋਈ। ਰਿਟੇਲ ਵਰਕਰਾਂ ਲਈ ਡਿਫਾਲਟ ਇੰਡਸਟਰੀ ਪੈਨਸ਼ਨ ਫੰਡ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਨਾਲ ਲਗਭਗ 20,000 ਖਾਤੇ ਪ੍ਰਭਾਵਿਤ ਹੋਏ ਸਨ। ਇਸ ਕੋਲ ਪ੍ਰਬੰਧਨ ਅਧੀਨ 93 ਬਿਲੀਅਨ ਆਸਟ੍ਰੇਲੀਆਈ ਡਾਲਰ ਦੀਆਂ ਜਾਇਦਾਦਾਂ ਹਨ। ਰੈਸਟ ਦੇ ਸੀਈਓ ਵਿੱਕੀ ਡਾਇਲ ਨੇ ਕਿਹਾ ਕਿ 29-30 ਮਾਰਚ ਨੂੰ ਆਨਲਾਈਨ ਮੈਂਬਰ ਐਕਸੈਸ ਪੋਰਟਲ ਤੇ ਕੁਝ ਅਣਅਧਿਕਾਰਿਤ ਗਤੀਵਿਧੀ ਦਾ ਪਤਾ ਲੱਗਿਆ ਸੀ। ਅਸੀਂ ਤੁਰੰਤ ਐਕਸੈਸ ਪੋਰਟਲ ਬੰਦ ਕਰ ਦਿੱਤਾ। ਪ੍ਰਧਾਨ ਮੰਤਰੀ ਐਂਥਨੀ ਅਲਬਾਨੀਸ ਨੇ ਕਿਹਾ ਕਿ ਉਹਨਾਂ ਨੂੰ ਹੈਕਿੰਗ ਬਾਰੇ ਸੂਚਿਤ ਕਰ ਦਿੱਤਾ ਗਿਆ ਸੀ। ਇਸ ਦਾ ਜਵਾਬ ਸਰਕਾਰੀ ਏਜੰਸੀਆਂ ਸਮੇਂ ਸਿਰ ਦੇਣਗੀਆਂ। ਆਸਟ੍ਰੇਲੀਆ ਮਹਿਲਾ ਕ੍ਰਿਕਟ ਟੀਮ ਦੀ ਤਜਰਬੇਕਾਰ ਮਹਿਲਾ ਕ੍ਰਿਕਟਰ ਐਸ਼ਲੇ ਗਾਰਡਨਰ ਨੇ ਆਪਣੀ ਜ਼ਿੰਦਗੀ ਦੀ ਦੂਜੀ ਪਾਰੀ ਦੀ ਸ਼ੁਰੂਆਤ ਕਰ ਲਈ ਹੈ। ਗਾਰਡਨਰ ਦਾ ਵਿਆਹ ਆਪਣੀ ਲੰਬੇ ਸਮੇਂ ਤੋਂ ਪ੍ਰੇਮਿਕਾ ਮੋਨਿਕਾ ਰਾਈਟ ਨਾਲ ਹੋਇਆ ਹੈ। ਆਸਟ੍ਰੇਲੀਆਈ ਮਹਿਲਾ ਆਲਰਾਊਂਡਰ ਐਸ਼ਲੇ ਗਾਰਡਨਰ ਨੇ ਮੰਗਣੀ ਦੇ ਲਈ 1 ਸਾਲ ਬਾਅਦ ਆਪਣੀ ਸਾਥੀ ਮੋਨਿਕਾ ਨਾਲ ਵਿਆਹ ਕਰਵਾ ਲਿਆ। ਤਾਂ ਦੱਸ ਦਈਏ ਕਿ ਉਹਨਾਂ ਦੇ ਵਿਆਹ ਸਮਾਰੋਹ ਵਿੱਚ ਗਾਰਡਨਰ ਦੇ ਕਰੀਬੀ ਕ੍ਰਿਕਟਰ ਦੋਸਤ ਐਲਿਸਾ ਹੀਲੀ, ਐਲਿਸ ਪੈਰੀ, ਕਿਮ ਗਾਰਬ ਅਤੇ ਐਲਿਸ ਵਿਲਾਨੀ ਅਤੇ ਹੋਰ ਵੀ ਕਈ ਸਾਥੀ ਸ਼ਾਮਿਲ ਰਹੇ।
ਗਾਰਡਨਰ ਨੇ ਹਾਲ ਹੀ ਵਿੱਚ ਪਿਛਲੇ ਮਹੀਨੇ ਦੇ ਅਖੀਰ ਵਿੱਚ ਇੱਕ T20 ਲੜੀ ਲਈ ਆਸਟ੍ਰੇਲੀਆਈ ਮਹਿਲਾ ਟੀਮ ਦੇ ਹਿੱਸੇ ਵਜੋਂ ਨਿਊਜ਼ੀਲੈਂਡ ਦਾ ਦੌਰਾ ਕੀਤਾ ਸੀ। ਇਸ ਕ੍ਰਿਕਟਰ ਨੇ 13 ਮਾਰਚ ਤੱਕ ਭਾਰਤ ਵਿੱਚ WPL 2025 ਦਾ ਪੂਰਾ ਸੀਜ਼ਨ ਗੁਜਰਾਤ ਜਾਇੰਟਸ ਮਹਿਲਾ ਟੀਮ ਦੀ ਕਪਤਾਨ ਵਜੋਂ ਵੀ ਖੇਡਿਆ ਤੇ ਐਤਵਾਰ 6 ਅਪ੍ਰੈਲ ਨੂੰ ਆਸਟ੍ਰੇਲੀਆਈ ਮਹਿਲਾ ਆਲਰਾਊਂਡਰ ਐਸ਼ਲੇ ਗਾਰਡਨਰ ਨੇ ਆਪਣੀ ਲੰਬੇ ਸਮੇਂ ਦੀ ਸਾਥੀ ਮੋਨਿਕਾ ਨਾਲ ਇੱਕ ਸ਼ਾਨਦਾਰ ਸਮਾਰੋਹ ਵਿੱਚ ਵਿਆਹ ਕਰਵਾ ਲਿਆ। ਫਿਰ ਵੀ ਗਾਰਡਨਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਮੋਨਿਕਾ ਨਾਲ ਆਪਣੇ ਵਿਆਹ ਦਾ ਇੱਕ ਛੋਟਾ ਜਿਹਾ ਹਿੱਸਾ ਹੀ ਸਾਂਝਾ ਕੀਤਾ। ਆਪਣੇ 28ਵੇਂ ਜਨਮ ਦਿਨ ਤੋਂ ਥੋੜੀ ਦੇਰ ਪਹਿਲਾਂ ਸਿਡਨੀ ਸਿਕਸਰਸ ਕ੍ਰਿਕਟਰ ਨੇ ਲਿਖਿਆ, ਸ਼੍ਰੀਮਤੀ ਅਤੇ ਸ਼੍ਰੀਮਤੀ ਗਾਰਡਨਰ। ਦੱਸ ਦਈਏ ਕਿ ਐਸ਼ਲੇ ਗਾਰਡਨਰ ਨੂੰ ਹਾਲ ਹੀ ਵਿੱਚ WPL ਵਿੱਚ ਗੁਜਰਾਤ ਜਾਇੰਟਸ ਦੀ ਕਪਤਾਨ ਨਿਯੁਕਤ ਕੀਤਾ ਗਿਆ ਸੀ, ਜਦੋਂ ਫਰੈਂਚਾਈਜ਼ੀ ਨੇ 2023 ਅਤੇ 24 ਵਿੱਚ ਪੁਆਇੰਟ ਟੇਬਲ ਤੇ ਲਗਾਤਾਰ 2-3 ਸਥਾਨ ਹਾਸਲ ਕੀਤੇ ਸਨ। ਉਸ ਦੀ ਅਗਵਾਈ ਵਿੱਚ ਫਰੈਂਚਾਈਜ਼ੀ WPL 2025 ਦੇ ਐਲੀਮੀਨੇਟਰ ਪੜਾਅ ਤੱਕ ਪਹੁੰਚੀ। ਅੰਤ ਤੱਕ ਨੌਕਆਊਟ ਵਿੱਚ ਹਰਮਨਪ੍ਰੀਤ ਕੌਰ ਦੀ ਅਗਵਾਈ ਵਾਲੀ ਮੁੰਬਈ ਇੰਡੀਅਨਸ ਤੋਂ ਹਾਰ ਗਈ। ਐਸ਼ਲੇ ਗਾਰਡਨਰ ਨੇ ਫਰਵਰੀ 2017 ਵਿੱਚ ਨਿਊਜ਼ੀਲੈਂਡ ਵਿਰੁੱਧ MCG ਵਿੱਚ ਇੱਕ T20 match ਨਾਲ ਆਪਣਾ ਅੰਤਰਰਾਸ਼ਟਰੀ ਡੈਬਿਊ ਕੀਤਾ ਸੀ। ਹੁਣ ਤੱਕ ਇਹ ਕ੍ਰਿਕਟਰ ਆਸਟ੍ਰੇਲੀਆ ਮਹਿਲਾ ਟੀਮ ਲਈ 7 ਟੈਸਟ, 77 ਇੱਕ ਰੋਜ਼ਾ ਅਤੇ 96 T20 match ਖੇਡ ਚੁੱਕੀ ਹੈ। ਇੱਕ ਤਜਰਬੇਕਾਰ ਆਲਰਾਊਂਡਰ, ਸੱਜੇ ਹੱਥ ਦੀ ਇਸ ਧਮਾਕੇਦਾਰ ਬੱਲੇਬਾਜ਼ ਨੇ ਸਾਰੇ ਅੰਤਰਰਾਸ਼ਟਰੀ ਫਾਰਮੈਟਾਂ ਵਿੱਚ 3000 ਤੋਂ ਵੱਧ ਦੌੜਾਂ ਬਣਾਈਆਂ ਹਨ। ਇਸ ਤੋਂ ਇਲਾਵਾ ਆਪਣੇ ਸੱਜੇ ਹੱਥ ਦੇ ਆਫ ਬ੍ਰੇਕ ਗੇਂਦਬਾਜ਼ੀ ਰਾਹੀਂ 207 ਵਿਕਟਾਂ ਵੀ ਲਈਆਂ ਹਨ। ਗਾਰਡਨਰ 2018, 2020 ਅਤੇ 2023 T20 ਵਿਸ਼ਵ ਕੱਪ ਜਿੱਤਣ ਵਾਲੀ ਆਸਟ੍ਰੇਲੀਆ ਮਹਿਲਾ ਟੀਮ ਦਾ ਹਿੱਸਾ ਸੀ ਅਤੇ ਨਿਊਜ਼ੀਲੈਂਡ ਵਿੱਚ 2022 ਦੀ ਇੱਕ ਰੋਜ਼ਾ ਵਿਸ਼ਵ ਕੱਪ ਜਿੱਤਣ ਵਾਲੀ ਟੀਮ ਦਾ ਹਿੱਸਾ ਵੀ ਰਹੀ। ਪ੍ਰਸ਼ਾਂਤ ਖੇਤਰ ਵਿੱਚ ਚੀਨ ਦੇ ਵੱਧਦੇ ਫੌਜੀ ਪ੍ਰਭਾਵ ਅਤੇ ਅਮਰੀਕਾ ਦੀ ਭੂਮਿਕਾ ਤੇ ਵੱਧਦੇ ਸ਼ੱਕ ਦੇ ਵਿਚਕਾਰ ਆਸਟ੍ਰੇਲੀਆ ਦੀ ਜਲ ਸੈਨਾ ਦੀਆਂ ਤਿਆਰੀਆਂ ਤੇ ਗੰਭੀਰ ਸਵਾਲੀਆ ਨਿਸ਼ਾਨ ਲੱਗ ਗਏ ਨੇ। ਆਸਟ੍ਰੇਲੀਆ ਕੋਲ ਆਧੁਨਿਕ ਜੰਗੀ ਜਹਾਜ਼ਾਂ ਅਤੇ ਹਥਿਆਰਾਂ ਦੀ ਬਹੁਤ ਘਾਟ ਹੈ ਅਤੇ ਉਸ ਦੀਆਂ ਪਣਡੁੱਬੀਆਂ ਦੀ ਸਥਿਤੀ ਵੀ ਚਿੰਤਾ ਦਾ ਵਿਸ਼ਾ ਹੈ। ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਖੇਤਰੀ ਟਕਰਾਅ ਸ਼ੁਰੂ ਹੋ ਜਾਂਦਾ ਹੈ ਤਾਂ ਆਸਟ੍ਰੇਲੀਆ ਇਸ ਨਾਲ ਇਕੱਲਾ ਨਹੀਂ ਲੜ ਸਕੇਗਾ। ਔਕਸ ਸਮਝੌਤੇ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਇਹ ਭਵਿੱਖ ਵਿੱਚ ਪਰਮਾਣੂ ਪਣਡੁੱਬੀਆਂ ਪ੍ਰਾਪਤ ਕਰਨ ਦੇ ਯੋਗ ਹੋਵੇਗਾ, ਪਰ ਉਦੋਂ ਤੱਕ ਇਸ ਦੀ ਸੁਰੱਖਿਆ ਤਿਆਰੀਆਂ ਵਿੱਚ ਤੁਰੰਤ ਸੁਧਾਰ ਦੀ ਲੋੜ ਹੈ। ਆਸਟ੍ਰੇਲੀਆਈ ਜਲ ਸੈਨਾ ਕੋਲ ਕੁੱਲ 10 ਸਤਹੀ ਜੰਗੀ ਜਹਾਜ਼ ਹਨ। ਇਹਨਾਂ ਵਿੱਚ 3 ਹੋਬਾਰਟ ਕਲਾਸ ਵਿਨਾਸ਼ਕਾਰੀ ਅਤੇ 7 ਪੁਰਾਣੇ ਐਂਜੈਕ ਕਲਾਸ ਫ੍ਰੀਗੇਟ ਸ਼ਾਮਿਲ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਜਹਾਜ਼ ਤਕਨੀਕੀ ਤੌਰ ਤੇ ਪੁਰਾਣੇ ਹਨ ਅਤੇ ਆਧੁਨਿਕ ਮਿਜ਼ਾਈਲ ਜਾਂ ਰਾਡਾਰ ਪ੍ਰਣਾਲੀਆਂ ਨਾਲ ਲੈਸ ਨਹੀਂ। ਕਾਲੋਨੀਜ਼ ਕਲਾਸ ਦੀਆਂ 6 ਪਣਡੁੱਬੀਆਂ ਵਿੱਚੋਂ 5 ਇਸ ਵੇਲੇ ਸੇਵਾਯੋਗ ਨਹੀਂ ਅਤੇ ਉਹਨਾਂ ਨੂੰ ਮੁਰੰਮਤ ਦੀ ਲੋੜ ਹੈ। ਇੰਜੀਨੀਅਰਿੰਗ ਸਮੱਸਿਆ ਕਾਰਨ ਦੋਵੇਂ ਰਿਫਿਊਲਿੰਗ ਜਹਾਜ਼ ਬੇਕਾਰ ਪਏ ਨੇ, ਜਿਸ ਦਾ ਅਰਥ ਹੈ ਕਿ ਪ੍ਰਸ਼ਾਂਤ ਮਹਾਸਾਗਰ ਵਿੱਚ ਇੱਕ ਲੰਬੀ ਜਲ ਸੈਨਾ ਲੜਾਈ ਦੀ ਸਥਿਤੀ ਵਿੱਚ ਆਸਟ੍ਰੇਲੀਆ ਕੋਲ ਇੱਕ ਵੀ ਲੜਾਕੂ ਬੇੜਾ ਨਹੀਂ ਹੈ। ਆਸਟ੍ਰੇਲੀਆ ਡਿਫੈਂਸ ਫੋਰਸ ਨਵੇਂ ਸੈਨਿਕਾਂ ਦੀ ਭਰਤੀ ਦੀ ਸਮੱਸਿਆ ਦਾ ਸਾਹਮਣਾ ਕਰ ਰਹੀ ਹੈ। ਹਾਲੀਆ ਰਿਪੋਰਟਾਂ ਦੇ ਅਨੁਸਾਰ ਨੌਜਵਾਨ ਪੀੜ੍ਹੀ ਵਿੱਚ ਫੌਜੀ ਸੇਵਾ ਪ੍ਰਤੀ ਉਤਸ਼ਾਹ ਘਟ ਰਿਹਾ ਹੈ ਐਡੇਕੋ ਨਾਮ ਦੀ ਇੱਕ ਸਵਿਸ ਕੰਪਨੀ ਨੂੰ 10 ਸਾਲਾਂ ਲਈ ਭਰਤੀ ਦਾ ਠੇਕਾ ਦਿੱਤਾ ਗਿਆ ਸੀ, ਪਰ ਕੰਪਨੀ ਟੀਚੇ ਤੋਂ ਬਹੁਤ ਪਿੱਛੇ ਹੈ। ਜਲ ਸੈਨਾ ਮਾਹਿਰਾਂ ਦੇ ਅਨੁਸਾਰ ਇੱਕ ਨੇਵੀ ਕੈਡੇਟ ਨੂੰ ਤਿਆਰ ਹੋਣ ਦੀ ਪ੍ਰਕਿਰਿਆ ਵਿੱਚ 300 ਦਿਨ ਲੱਗਦੇ ਨੇ। ਇੰਨੀ ਦੇਰੀ ਕਾਰਨ ਬਹੁਤ ਸਾਰੇ ਦਿਲਚਸਪੀ ਰੱਖਣ ਵਾਲੇ ਉਮੀਦਵਾਰ ਵਿਚਕਾਰੋਂ ਹੀ ਪਿੱਛੇ ਹਟ ਜਾਂਦੇ ਨੇ। ਇਹ ਸਪਸ਼ਟ ਹੈ ਕਿ ਆਸਟ੍ਰੇਲੀਆ ਦੇ ਆਧੁਨਿਕ ਹਥਿਆਰ ਹੀ ਨਹੀਂ, ਸਗੋਂ ਨਵੇਂ ਸੈਨਿਕਾਂ ਦੀ ਤਿਆਰੀ ਵੀ ਬਹੁਤ ਕਮਜ਼ੋਰ ਹੈ। ਆਸਟ੍ਰੇਲੀਅਨ ਨੈਸ਼ਨਲ ਯੂਨੀਵਰਸਿਟੀ ਤੇ ਰੱਖਿਆ ਮਾਹਰ ਜੈਨੀਫਰ ਪਾਰਕਰ ਅਤੇ ਫੌਜੀ ਇਤਿਹਾਸਕਾਰ ਜੌਨ ਸਟੋਰੀ ਸਮੇਤ ਕਈ ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਆਸਟ੍ਰੇਲੀਆ ਆਧੁਨਿਕ ਯੁੱਧ ਲਈ ਤਿਆਰ ਨਹੀਂ ਹੈ। ਉਹਨਾਂ ਅਨੁਸਾਰ ਦੇਸ਼ ਨਾ ਤਾਂ ਆਪਣੇ ਹਥਿਆਰ ਬਣਾ ਸਕਦਾ ਹੈ ਤੇ ਨਾ ਹੀ ਵੱਡੇ ਪੱਧਰ ਤੇ ਫੌਜ ਤਿਆਰ ਕਰ ਸਕਦਾ ਹੈ। ਸਾਬਕਾ ਰੱਖਿਆ ਅਧਿਕਾਰੀ ਪੀਟਰ ਜੈਨਕਿੰਸ ਨੇ ਕਿਹਾ ਕਿ ਇਹ ਸੰਕਟ ਪਿਛਲੇ ਦਹਾਕੇ ਤੋਂ ਹੌਲੀ-ਹੌਲੀ ਵਧ ਰਿਹਾ ਸੀ ਤੇ ਹੁਣ ਇੱਕ ਚੱਕਰੀ ਆਫਤ ਵਿੱਚ ਬਦਲ ਗਿਆ ਹੈ। ਚੀਨ ਵਿੱਚ PLA navy ਨੇ ਹਾਲ ਹੀ ਵਿੱਚ ਪ੍ਰਸ਼ਾਂਤ ਮਹਾਸਾਗਰ ਵਿੱਚ ਟਾਈਪ 055 ਵਿਨਾਸ਼ਕਾਰੀ ਜੰਗੀ ਜਹਾਜ਼ ਨਾਲ ਫੌਜੀ ਅਭਿਆਸ ਕੀਤੇ, ਜਿਸ ਦੀ ਵੀਡੀਓ ਚੀਨ ਦੇ ਸਰਕਾਰੀ ਟੀਵੀ ਤੇ ਪ੍ਰਸਾਰਿਤ ਕੀਤੀ ਗਈ ਸੀ। ਮਾਹਿਰਾਂ ਦਾ ਕਹਿਣਾ ਹੈ ਕਿ ਚੀਨ ਵੱਡੇ ਜਹਾਜ਼ਾਂ ਦਾ ਇੱਕ ਸ਼ਕਤੀਸ਼ਾਲੀ ਜਲ ਸੈਨਾ ਬੇੜਾ ਬਣਾ ਰਿਹਾ ਹੈ। ਇਹ ਮੰਨ ਕੇ ਕਿ ਅਮਰੀਕਾ ਯੁੱਧ ਵਿੱਚ ਸ਼ਾਮਿਲ ਨਹੀਂ ਹੋ ਸਕਦਾ, ਇਹ ਆਸਟ੍ਰੇਲੀਆ ਲਈ ਵੱਡਾ ਖਤਰਾ ਪੈਦਾ ਕਰ ਸਕਦਾ ਹੈ। ਦੂਜੇ ਪਾਸੇ ਚੀਨ ਲਗਾਤਾਰ ਆਪਣੀਆਂ ਫੌਜੀ ਸਮਰੱਥਾਵਾਂ ਵਧਾ ਰਿਹਾ ਹੈ, ਜੋ ਕਿ ਸਿਰਫ ਆਸਟ੍ਰੇਲੀਆ ਲਈ ਹੀ ਨਹੀਂ, ਸਗੋਂ ਪੂਰੀ ਦੁਨੀਆ ਲਈ ਚਿੰਤਾ ਦਾ ਵਿਸ਼ਾ ਹੈ। ਜੰਗ ਦੀ ਸਥਿਤੀ ਵਿੱਚ ਆਸਟ੍ਰੇਲੀਆ ਦੂਜੇ ਦੇਸ਼ਾਂ ਦੀ ਮਦਦ ਤੋਂ ਬਿਨਾਂ ਨਹੀਂ ਬਚ ਸਕਦਾ। ਅਜਿਹੇ ਵਿੱਚ ਮਾਹਿਰਾਂ ਦਾ ਮੰਨਣਾ ਹੈ ਕਿ ਜੇਕਰ ਅਮਰੀਕਾ ਆਪਣੀਆਂ ਸ਼ਰਤਾਂ ਅਨੁਸਾਰ ਫੌਜੀ ਸਹਾਇਤਾ ਵਧਾਉਂਦਾ ਹੈ ਤਾਂ ਆਸਟ੍ਰੇਲੀਆ ਦੀ ਜਲ ਸੈਨਾ ਦੀ ਤਾਕਤ ਵੱਧ ਸਕਦੀ ਹੈ। 2021 ਵਿੱਚ ਆਸਟ੍ਰੇਲੀਆ ਨੇ ਅਮਰੀਕਾ ਅਤੇ ਬ੍ਰਿਟੇਨ ਨਾਲ ਔਕਸ ਰੱਖਿਆ ਸਮਝੌਤੇ ਤੇ ਦਸਤਖਤ ਕੀਤੇ, ਜਿਸ ਦੇ ਤਹਿਤ ਉਸ ਨੂੰ 8 ਪਰਮਾਣੂ ਪਣਡੁੱਬੀਆਂ ਮਿਲਣਗੀਆਂ। ਇਸ ਤੋਂ ਇਲਾਵਾ ਰੱਖਿਆ ਰਣਨੀਤਿਕ ਸਮੀਖਿਆ ਵਿੱਚ ਕਿਹਾ ਗਿਆ ਹੈ ਕਿ ਦੇਸ਼ 80 ਸਾਲਾਂ ਵਿੱਚ ਸਭ ਤੋਂ ਚੁਣੌਤੀਪੂਰਨ ਸੁਰੱਖਿਆ ਵਾਤਾਵਰਣ ਦਾ ਸਾਹਮਣਾ ਕਰ ਰਿਹਾ ਹੈ। ਹਾਲਾਂਕਿ ਪੂਰੀ ਯੋਜਨਾ 2030 ਤੋਂ ਬਾਅਦ ਹੀ ਪੂਰੀ ਹੋਵੇਗੀ, ਜਦੋਂ ਕਿ ਚੀਨ ਦੀਆਂ ਤਿਆਰੀਆਂ ਅੱਜ ਦੀਆਂ ਹਨ, ਜਿਸ ਬਾਰੇ ਮਾਹਿਰਾਂ ਦਾ ਮੰਨਣਾ ਹੈ ਕਿ ਆਸਟ੍ਰੇਲੀਆ ਨੂੰ ਰੱਖਿਆ ਆਧੁਨਿਕੀਕਰਨ ਵੱਲ ਤੁਰੰਤ ਠੋਸ ਅਤੇ ਤੇਜ਼ ਕਦਮ ਚੁੱਕਣੇ ਪੈਣਗੇ। ਹਾਲਾਂਕਿ ਅਮਰੀਕੀ ਰਾਸ਼ਟਰਪਤੀ ਟਰੰਪ ਮੱਧ ਪੂਰਬ ਯੁੱਧ ਅਤੇ ਵਪਾਰ ਯੁੱਧ ਤੇ ਕੇਂਦਰਿਤ ਹਨ, ਜੋ ਆਸਟ੍ਰੇਲੀਆ ਦੀਆਂ ਸਮੱਸਿਆਵਾਂ ਨੂੰ ਵਧਾ ਰਿਹਾ ਜਾਪ ਰਿਹਾ ਹੈ। ਅੱਜ ਸ਼ੇਅਰ ਬਾਜ਼ਾਰ ਵਿੱਚ 4% ਤੋਂ ਵੱਧ ਗਿਰਾਵਟ ਆਉਣ ਤੋਂ ਬਾਅਦ ਸੁਪਰਐਨੂਏਸ਼ਨ ਬੈਲੈਂਸ ਤੇ ਅਸਰ ਪਿਆ, ਜਿਸ ਨਾਲ ਸਾਲ ਭਰ ਦਾ ਘਾਟਾ ਹੁਣ 10% ਹੋ ਗਿਆ ਹੈ। ਸੁਪਰ ਰੇਟਿੰਗਸ ਦੇ ਕਾਰਜਕਾਰੀ ਨਿਰਦੇਸ਼ਕ ਦੇ ਅਨੁਸਾਰ ਆਸਟ੍ਰੇਲੀਆਈ ਲੋਕ ਆਪਣੇ ਸੁਪਰ ਬੈਲੈਂਸ ਦੇ ਲਗਭਗ ਅੱਧੇ ਹਿੱਸੇ ਨੂੰ ਪ੍ਰਭਾਵਿਤ ਹੁੰਦਾ ਹੋਇਆ ਵੇਖ ਸਕਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਲਗਾਏ ਗਏ ਟੈਰਿਫਾਂ ਦੇ ਪ੍ਰਤੀਕਿਰਿਆ ਦੇ ਤੌਰ ਤੇ ਬਾਜ਼ਾਰਾਂ ਵਿੱਚ ਇਹ ਵਿਰੋਧ ਨਜ਼ਰ ਆ ਰਿਹਾ ਹੈ। ਵਿੱਤੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਇਹ ਇੱਕ ਅਜਿਹਾ ਨਤੀਜਾ ਹੈ ਜਿਸ ਦੀ ਕੋਈ ਉਮੀਦ ਨਹੀਂ ਕਰ ਰਿਹਾ ਸੀ ਤੇ ਇਹ ਬੇਹੱਦ ਜਲਦੀ ਹੋ ਗਿਆ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਬਾਕੀ ਦੁਨੀਆ ਤੇ ਲਗਾਏ ਟੈਰਿਫ ਲੰਬੇ ਝੰਡੇ ਵਾਲੇ ਸਨ, ਪਰ ਵੇਰਵਿਆਂ ਨੇ ਬਾਜ਼ਾਰਾਂ ਨੂੰ ਹੈਰਾਨ ਕਰ ਦਿੱਤਾ। ਸਟਾਕ ਮਾਰਕੀਟ ਵਿੱਚ ਗਿਰਾਵਟ ਅਤੇ ਇਸ ਲਈ ਸੇਵਾ ਮੁਕਤੀ ਫੰਡਾਂ ਵਿੱਚ ਗਿਰਾਵਟ, ਕਿਉਂਕਿ ਇਹ ਟੈਰਿਫ ਉਮੀਦ ਨਾਲੋਂ ਕਿਤੇ ਜ਼ਿਆਦਾ ਉੱਚੇ ਪੱਧਰ ਤੇ ਲਗਾਏ ਗਏ ਹਨ। 57 ਦੇਸ਼ ਇਸ ਜ਼ਿਆਦਾ ਟੈਰਿਫ ਬੋਝ ਨੂੰ ਦੇਖ ਰਹੇ ਹਨ ਅਤੇ ਇਸ ਤੋਂ ਤੰਗ ਹੋ ਰਹੇ ਹਨ, ਜਿਨ੍ਹਾਂ ਵਿੱਚੋਂ ਇੱਕ ਚੀਨ ਵੀ ਸ਼ਾਮਿਲ ਹੈ, ਜਿਸ ਉੱਪਰ 34% ਟੈਰਿਫ ਲਗਾਇਆ ਗਿਆ ਹੈ। ਇਸ ਦੇ ਜਵਾਬ ਵਿੱਚ ਚੀਨ ਨੇ ਵੀ ਅਮਰੀਕਾ ਦੇ ਸਾਰੇ ਸਮਾਨ ਉੱਪਰ 34% ਟੈਰਿਫ ਲਗਾ ਦਿੱਤਾ ਤੇ ਜਵਾਬੀ ਕਾਰਵਾਈ ਦੇ ਤੌਰ ਤੇ ਅਮਰੀਕਾ ਦੇ ਸਮਾਨ ਉੱਪਰ ਟੈਰਿਫ ਦਾ ਇਹ ਬੋਝ ਵਾਪਸ ਕਰ ਦਿੱਤਾ। ਮਾਹਿਰਾਂ ਦਾ ਕਹਿਣਾ ਹੈ ਕਿ ਡਰ ਟੈਰਿਫਾਂ ਦੀ ਗਿਣਤੀ ਜਾਂ ਉਹਨਾਂ ਦੇ ਉੱਚੇ ਹੋਣ ਦਾ ਨਹੀਂ, ਸਗੋਂ ਉਹਨਾਂ ਦੀ ਸਥਿਰਤਾ ਦਾ ਹੈ, ਜਿਸ ਦੇ ਨਤੀਜੇ ਵਜੋਂ ਇਸ ਸਾਲ ਅਮਰੀਕਾ ਵਿੱਚ ਮੰਦੀ ਆ ਸਕਦੀ ਹੈ। ਹੁਣ ਸਭ ਤੋਂ ਵੱਡਾ ਕਾਰਨ ਜਿਸ ਨਾਲ ਸੁਪਰ ਬੈਲੈਂਸ ਪ੍ਰਭਾਵਿਤ ਹੋਇਆ, ਉਹ ਹੈ ਕਿ ਆਸਟ੍ਰੇਲੀਆ ਦੇ ਸੁਪਰ ਬੈਲੈਂਸ ਦਾ ਅੱਧਾ ਹਿੱਸਾ ਇਕੁਇਟੀ ਵਿੱਚ ਬੱਝਿਆ ਹੋਇਆ ਹੈ। ਲੋਕ ਹੁਣ ਸੁਪਰ ਬੈਲੈਂਸ ਦੇ ਬਾਜ਼ਾਰਾਂ ਨਾਲੋਂ ਅੱਧੇ ਹੇਠਾਂ ਡਿੱਗਣ ਦੀ ਉਮੀਦ ਵੀ ਕਰ ਸਕਦੇ ਨੇ। ਕੁਦਰਤੀ ਤੌਰ ਤੇ ਬਹੁਤ ਸਾਰੇ ਲੋਕ ਇਸ ਸਮੇਂ ਚਿੰਤਾ ਵਿੱਚ ਹੋਣਗੇ ਅਤੇ ਜਵਾਬ ਲੱਭ ਰਹੇ ਹੋਣਗੇ, ਪਰ ਸੱਚ ਇਹ ਹੈ ਕਿ ਇਸ ਵਿਗੜੀ ਸਥਿਤੀ ਦਾ ਦੋਸ਼ੀ ਬਾਜ਼ਾਰਾਂ ਤੋਂ ਇਲਾਵਾ ਹੋਰ ਕੋਈ ਨਹੀਂ। ਫਿਲਹਾਲ ਦੀ ਘੜੀ ਆਸਟ੍ਰੇਲੀਆ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਅਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।